ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਸ਼੍ਰੀ ਅਰਵਿੰਦ ਖੰਨਾ ਜਿੰਦਾਬਾਦ, ਸ਼੍ਰੀ ਅਰਵਿੰਦ ਖੰਨਾ ਜਿੰਦਾਬਾਦ, ਸ਼੍ਰੀ ਅਰਵਿੰਦ ਖੰਨਾ, ਸ਼੍ਰੀ ਅਰਵਿੰਦ ਖੰਨਾ।
ਕਿਸ ਤਰ੍ਹਾਂ ਦਾ ਵਰਕਰਾਂ ਵਿੱਚ ਉਤਸ਼ਾਹ ਦੇਖਾ?
ਤੁਸੀਂ ਆਪ ਦੇਖ ਲਓ, ਕਾਫਲਾ ਜੋ ਮੇਰੇ ਨਾਲ ਚੰਨੋ ਤੋਂ ਤੁਰ ਰਿਹਾ, ਮੇਰਾ ਸਵਾਗਤ ਉਹਨਾਂ ਨੇ ਇੱਥੇ ਕੀਤਾ ਹੈ। ਇਹਨਾਂ ਦੇ ਵਿੱਚ ਇੰਨਾ ਪਿਆਰ ਹੈ, ਸਤਿਕਾਰ ਹੈ, ਇੰਨਾ ਉਤਸ਼ਾਹ ਹੈ ਤੇ ਪਾਰਟੀ ਬਹੁਤ ਤਕੜੇ ਅ, ਪੱਧਰ ਤੇ ਇੱਥੇ ਆਪਾਂ ਇਲੈਕਸ਼ਨ ਲੜਾਂਗੇ ਔਰ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੇ ਪੱਧਰ ਦੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਾਮਯਾਬੀ ਪਾਏਗੀ।
ਕੀ ਸਮਝਦੇ ਹੋ ਕਿ ਕਿਹੜੇ ਉਮੀਦਵਾਰ ਨਾਲ ਪਾਰਟੀ ਨਾਲ ਟੱਕਰ ਹੈ? ਕਿਉਂਕਿ ਇੱਕ ਪਾਸੇ ਮੌਜੂਦਾ ਸਰਕਾਰ।
ਭਾਈ ਜੀ, ਅੱਜ ਤਾਂ ਮੈਂ ਅੱਜ ਅੱਜ ਤੋਂ ਮੈਂ ਆਇਆ ਹਾਂ, ਮੈਨੂੰ ਦੋ ਦਿਨ ਦਾ ਵਕਤ ਦੇ ਦੇ, ਫਿਰ ਤੈਨੂੰ ਦੱਸਾਂਗਾ ਕਿਹਦੇ ਨਾਲ ਪਿੱਚ ਹੈ, ਕਿਹਦੇ ਨਾਲ ਨਹੀਂ ਹੈ। ਹਲੇ ਤੇ ਸ਼ੁਰੂਆਤ ਹੀ ਹੋਈ ਹੈ, ਇੱਕ ਆਧੇ ਦਿਨ 'ਚ ਮਾਹੌਲ ਬਣੇਗਾ। ਹਲੇ ਸਾਰੇ ਵੇਟ ਕਰ ਰਹੇ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਕਿਹਨੇ ਬਣਨਾ, ਕਿਹਦਾ ਐਲਾਨ ਹੋਣਾ, ਤੇ ਉਹ ਹੁਣ ਐਲਾਨ ਹੋਇਆ। ਲੋਕ ਵਰਕਰਾਂ ਦੇ ਵੀ ਤੁਸੀਂ ਦੇਖ ਸਕਦੇ ਹੋ, ਕਾਫਲਾ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਪਿੱਛੇ ਜਾ ਰਿਹਾ, ਤੇ ਇਸ ਕਰਕੇ ਹੁਣ ਦੇਖਦੇ ਸਮੀਕਰਨ ਕਿਵੇਂ ਬਣਦਾ।
ਖੰਨਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਪਿੰਡਾਂ ਦੇ ਵਿੱਚ ਬੀਜੇਪੀ ਉਮੀਦਵਾਰਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ, ਹਰ ਉਮੀਦਵਾਰ ਨੂੰ ਘੇਰਿਆ ਜਾ ਰਿਹਾ ਹੈ? ਕੀ ਸਮਝਦੇ ਹੋ ਕਿ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਪ੍ਰਚਾਰ ਕਰਨਾ ਸਾਫ਼ ਹੋ?
ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਬੀਜੇਪੀ ਦਾ ਘੇਰ ਨਹੀਂ ਹੋ ਰਿਹਾ, ਕੋਈ ਬੀਜੇਪੀ ਦੇ ਖਿਲਾਫ ਕੋਈ ਅੰਦੋਲਨ ਨਹੀਂ ਹੈ। ਪਿੰਡਾਂ ਦੇ ਲੋਕ ਅਰਵਿੰਦ ਖੰਨਾ ਨੂੰ ਬਹੁਤ ਸਾਲਾਂ ਤੋਂ ਜਾਣਦੇ ਹੈ। ਪਿਛਲੇ ਪੱਚੀ ਸਾਲ ਤੋਂ ਮੈਂ ਇਸ ਇਲਾਕੇ ਦੀ ਸੇਵਾ ਕੀਤੀ ਹੈ ਔਰ ਮੇਰੇ ਖਿਆਲ ਮੈਂ ਇੱਥੇ ਬਹੁਤ ਘੱਟ ਪਿੰਡ ਹੋਣੇ ਹੈ ਜਿਹਦੇ ਵਿੱਚ ਮੇਰੀ ਉਮੀਦ ਸੰਸਥਾ ਨੇ ਕੰਮ ਨਹੀਂ ਕੀਤਾ ਹੋਣਾ, ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇੱਕ ਪੱਧਰ ਤੇ ਮੇਰੀ ਕੋਈ ਵਿਰੋਧ ਕਰੂਗਾ, ਦੂਜੇ ਪੱਧਰ ਤੇ ਭਾਰਤੀ ਜਨਤਾ ਪਾਰਟੀ ਦੀ ਕੋਈ ਵਿਰੋਧ ਨਹੀਂ ਹੋ ਰਹੀ। ਇਹ ਦੋ ਤਿੰਨ ਮੈਂ ਕਹਿ ਸਕਦਾ ਕਿ ਲੋਕਾਂ ਨੇ ਕੋਈ ਗੱਲਾਂ ਉਠਾਈਆਂ, ਜਿਵੇਂ ਹਰੇਕ ਪਾਰਟੀ ਦੇ ਖਿਲਾਫ ਗੱਲਾਂ ਹੁੰਦੀਆਂ, ਪਰ ਐਸੀ ਕੋਈ ਗੱਲ ਨਹੀਂ। ਆਪਾਂ ਜੋ ਵੀ ਤੁਸੀਂ ਜਿਸ ਪਾਸੇ ਜਾਣ ਦੀ ਕੋਸ਼ਿਸ਼ ਕਰ ਰਹੇ, ਪ੍ਰਧਾਨ ਮੰਤਰੀ ਮੋਦੀ ਸਾਹਿਬ ਹਿੰਦੁਸਤਾਨ ਦੇ ਹਰੇਕ ਜਥੇਬੰਦੀ ਨਾਲ, ਹਰੇਕ ਵਿਅਕਤੀ ਨਾਲ ਖੜੀ ਹੈ ਔਰ ਪੂਰਾ ਕੰਮ ਕਰਕੇ ਆਪਾਂ ਦਿਖਾਵਾਂਗੇ ਲੋਕਾਂ ਨੂੰ ਕਿ ਆਪਾਂ ਹਰੇਕ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਾਂਗੇ।
ਖੰਨਾ ਸਾਹਿਬ, ਜਿਸ ਤਰ੍ਹਾਂ ਕਿਸਾਨ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ, ਹਲੇ ਵੀ ਪ੍ਰੋਟੈਸਟ ਉਹਨਾਂ ਦੇ ਜਾਰੀ ਨੇ, ਕੀ ਸਮਝਦੇ ਹੋ ਕਿ ਕਿਸਾਨਾਂ ਨੂੰ ਇਹ ਗੱਲ ਸਮਝਾਉਣ ਦੇ ਵਿੱਚ ਸਫਲ ਹੋ ਜਾਓਗੇ?
ਕਿਸਾਨ ਕਿਸਾਨ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬਿਲਕੁਲ ਨਹੀਂ ਹੈ ਔਰ ਕਿਸਾਨ ਮੇਰੇ ਖਿਲਾਫ ਬਿਲਕੁਲ ਨਹੀਂ ਹੈ। ਕਿਸਾਨਾਂ ਨੂੰ ਵੀ ਪਤਾ ਹੈ ਕਿ ਅਰਵਿੰਦ ਖੰਨਾ ਤੇ ਉਮੀਦ ਸੰਸਥਾ ਨੇ ਕਿੰਨੀ ਸੇਵਾ ਕੀਤੀ ਹੈ। ਕਿਸਾਨਾਂ ਨੂੰ ਵੀ ਪਤਾ ਕਿ ਪ੍ਰਾਈਮ ਮਿਨਿਸਟਰ ਸਾਹਿਬ ਨੇ, ਮੋਦੀ ਸਾਹਿਬ ਨੇ ਜੋ ਕਿਸਾਨਾਂ ਦੇ ਵਾਸਤੇ ਉਪਰਾਲੇ ਚੱਕੇ ਹੈ, ਚਾਹੇ ਕਿਸਾਨ ਸਨਮਾਨ ਨਿਧੀ ਯੋਜਨਾ ਹੋਵੇ, ਚਾਹੇ ਯੂਰੀਆ ਦੇ ਉੱਤੇ ਸਬਸਿਡੀ ਦੀ ਗੱਲ ਹੋਵੇ, ਚਾਹੇ ਐਮਐਸਪੀ ਨੂੰ ਵਧਾਉਣ ਦੀ ਗੱਲ ਹੋਵੇ, ਕਿਸਾਨਾਂ ਨੂੰ ਪਤਾ ਹੈ। ਇੱਕ ਇੱਕ ਅੱਧਾ ਜਥੇਬੰਦੀ ਕਿਸੇ ਦੇ ਨਾਲ ਮਿਲ ਕੇ ਸਾਡੀ ਵਿਰੋਧ ਕਰ ਰਿਹਾ, ਉਹ ਜਥੇਬੰਦੀ ਵਿਰੋਧ ਕਰ ਰਹੀ ਹੈ। ਪੰਜਾਬ ਦਾ ਕਿਸਾਨ ਨਾ ਭਾਰਤੀ ਜਨਤਾ ਪਾਰਟੀ ਨੂੰ ਵਿਰੋਧ ਕਰ ਰਿਹਾ, ਨਾ ਹੀ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੂੰ ਵਿਰੋਧ ਕਰ ਰਿਹਾ, ਨਾ ਅਰਵਿੰਦ ਖੰਨਾ ਦੀ ਵਿਰੋਧ ਕਰ ਰਿਹਾ।
ਕੀ ਸਮਝਦੇ ਹੋ ਕਿ ਇਹ ਜਿਹੜੇ ਕਿਸਾਨ ਜਥੇਬੰਦੀ ਤੁਸੀਂ ਕਹਿ ਰਹੇ ਹੋ ਕਿ ਅ, ਕਿਸੇ ਦੇ ਨਾਲ ਰਲ ਕੇ ਵਿਰੋਧ ਕਰ ਰਹੇ ਨੇ, ਕਿਹੜੀ ਪਾਰਟੀ ਦਾ ਸਮਝਦੇ ਹੋ ਕਿ ਕਿਹਨਾਂ ਵੱਲੋਂ ਵਿਰੋਧ ਕਰਵਾਇਆ ਜਾ ਰਿਹਾ ਹੈ?
ਸਰਕਾਰ ਕਿਹਦੀ ਆ? ਸਰਕਾਰ ਦੇ ਨਾਲ ਮਿਲੀ ਹੈ ਜਥੇਬੰਦੀਆਂ। ਪੈਸਾ ਤਾਂ ਸਰਕਾਰ ਦੇ ਕੋਲ ਆ, ਉਹਨਾਂ ਦਾ ਫੰਡ ਤੋਂ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਨਹੀਂ। ਕੋਈ ਵੀ ਕਿਸਾਨ ਅੱਜ ਸੜਕ ਤੇ ਨਹੀਂ ਹੈ। ਸਾਰਾ ਕਿਸਾਨ ਆਪਣੇ ਖੇਤਾਂ 'ਚ ਬਿਜ਼ੀ ਹੈ, ਆਪਣੇ ਮੰਡੀਆਂ 'ਚ ਬਿਜ਼ੀ ਹੈ। ਸਾਰੇ ਕਿਸਾਨ ਇਸ ਦੇਸ਼ ਦੇ ਨਾਲ ਹੈ, ਪੰਜਾਬ ਦੇ ਸੂਬੇ ਨਾਲ ਹੈ, ਭਾਰਤੀ ਜਨਤਾ ਪਾਰਟੀ ਨਾਲ ਹੈ। ਇਹ ਤਾਂ ਜਥੇਬੰਦੀਆਂ ਹਨ। ਇਹ ਜਥੇਬੰਦੀਆਂ ਕਰਕੇ ਆਪਾਂ ਕਿਸਾਨ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਜਥੇਬੰਦੀਆਂ ਨੂੰ ਜਿਹੜਾ ਕਿਸਾਨਾਂ ਦਾ ਘਰ?
ਉਹ ਯਾਰ, ਜਥੇਬੰਦੀਆਂ ਨੂੰ ਅਰਵਿੰਦ ਖੰਨਾ ਬਾਰੇ ਚੰਗਾ ਜਾਣਦੇ ਆ।
ਬੀਜੇਪੀ
ਮੈਂ ਲੋਕ ਮੈਂ ਲੋਕਾਂ ਦੀ ਸੇਵਾ ਕੀਤੀ ਹੈ, ਅੱਗੇ ਵੀ ਕਰਾਂਗੇ। ਮੈਂ ਇਸ ਇਸ ਤਰੀਕੇ ਦਾ ਇਨਸਾਨ ਹੈ ਜੋ ਕੱਲੇ ਪੰਜਾਬ ਦੇ ਵਿੱਚ, ਮੇਰੇ ਖਿਆਲ ਵਿੱਚ ਸਾਰੇ ਦੇਸ਼ ਦੇ ਵਿੱਚ ਐਸਾ ਇਨਸਾਨ ਹੋਣਾ ਜਿਹਨੇ ਉਸੂਲਾਂ ਤੇ ਪਾਰਟੀ ਤੋਂ ਅਸਤੀਫਾ ਦੇ ਕੇ, ਐਮਐਲਏ ਪੱਧਰ ਤੋਂ ਅਸਤੀਫਾ ਦੇ ਕੇ ਮੈਂ ਘਰ ਬਹਿ ਗਿਆ ਸੀ। ਤੂੰ ਮੈਨੂੰ ਇੱਕ ਹੋਰ ਉਦਾਹਰਨ ਦੱਸ ਦੇ। ਮੈਂ ਤਿੰਨ ਸਾਲ ਵਿਧਾਨ ਸਭਾ ਦੇ ਵਿੱਚ ਬਹਿ ਕੇ ਤਨਖਾਹ ਲੈ ਸਕਦਾ ਸੀ, ਪਰ ਮੈਂ ਉਹ ਠੋਕਿਆ ਕਿਉਂਕਿ ਮੈਂ ਉਸੂਲਾਂ ਦੀ ਲੜਾਈ ਲੜਦਾ। ਮੈਂ ਜਥੇਬੰਦੀਆਂ ਨੂੰ ਔਰ ਸਾਰੇ ਸਮੁੱਚੇ ਪੰਜਾਬ ਨੂੰ ਇਹ ਮੇਰਾ ਵਾਅਦਾ ਰਿਹਾ ਕਿ ਉਹਨਾਂ ਦੀ ਆਵਾਜ਼ ਉੱਠ ਕੇ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਆਵਾਜ਼ ਉੱਠ ਕੇ ਗੱਲ ਕਰਾਂਗਾ।
ਖੰਨਾ ਸਾਹਿਬ, ਟਿਕਟ 'ਚ ਦੇਰ ਦੇਰੀ ਕਾਹਤੋਂ ਹੋਈ ਇੰਨੀ?
ਦੇਰੀ ਕਿਹਦੀ ਹੋਈ ਹੈ ਭਰਾ?
ਸਰ, ਨੋਮੀਨੇਸ਼ਨ ਤਾਂ ਸਟਾਰਟ ਹੋ ਗਏ।
ਜੋ ਬੰਦਾ ਜੋ ਬੰਦਾ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਵਿਚਰਦਾ ਨਹੀਂ ਹੈ, ਉਹਦੇ ਲਈ ਦੇਰੀ ਹੋ ਸਕਦੀ ਹੈ। ਜੋ ਬੰਦਾ ਪੱਚੀ ਸਾਲ ਤੋਂ ਇਸ ਇਲਾਕੇ ਦੇ ਵਿੱਚ ਵਿਚਰਿਆ, ਪਿਛਲੇ ਦੋ ਸਾਲ ਮੈਂ ਪਿੰਡ ਪਿੰਡ ਹੋ ਕੇ ਆਇਆ, ਮੇਰੇ ਲਈ ਕੋਈ ਦੇਰੀ ਨਹੀਂ ਹੈ। ਇਹ ਪਾਰਟੀ ਦੇ ਫੈਸਲੇ ਸਿਰ ਮੱਥੇ ਆ। ਮੈਨੂੰ ਨਹੀਂ ਲੱਗਦਾ ਕਿ ਸਾਡੇ ਪਾਰਟੀ ਵਿੱਚ ਕੋਈ ਕਮੀ ਹੈ। ਆਪਣੀ ਤਿਆਰੀ ਪੂਰੀ ਹੈ, ਚਾਹੇ ਬਲਾਕ ਪੱਧਰ ਤੇ, ਚਾਹੇ ਆਪਣੇ ਬੂਥ ਪੱਧਰ ਤੇ, ਚਾਹੇ ਆਪਣੇ ਜ਼ਿਲ੍ਹਾ ਪੱਧਰ ਤੇ। ਭਾਰਤੀ ਜਨਤਾ ਪਾਰਟੀ ਸੰਗਰੂਰ ਪੂਰੀ ਤਿਆਰ ਹੈ। ਪਿਛਲੇ ਦੋ ਸਾਲ ਲਗਾਤਾਰ ਆਪਾਂ ਇਹੀ ਕੰਮ ਕਰਦੇ ਆ ਰਹੇ ਹਾਂ, ਤਾਂ ਮੈਨੂੰ ਨਹੀਂ ਲੱਗਦਾ ਕਿ ਸਾਡੀ ਪਾਰਟੀ ਦੇ ਵਿੱਚ ਕੋਈ ਕਮੀ ਹੈ ਔਰ ਕੋਈ ਦੇਰੀ ਹੈ।
ਖੰਨਾ ਸਾਹਿਬ, ਜੇਕਰ ਲੋਕ ਸੰਗਰੂਰ ਦੇ ਲੋਕ ਤੁਹਾਨੂੰ ਜਿਤਾ ਦਿੰਦੇ ਨੇ ਤਾਂ ਕਿਹੜੇ ਮੇ- ਮੁੱਖ ਮੁੱਦੇ ਰਹਿਣਗੇ ਸੰਗਰੂਰ ਦੇ ਲਈ ਜੋ ਤੁਸੀਂ ਕੇਂਦਰ ਦੇ?
ਤੁਸੀਂ ਦੇਖ ਸਕਦੇ ਹੋ, ਪਿਛਲੇ ਚਾਲੀ ਸਾਲ ਸੰਗਰੂਰ ਨੂੰ ਰੁਲ ਕੇ ਰੱਖ ਦਿੱਤਾ। ਇੱਥੇ ਚੰਗੇ ਹਸਪਤਾਲ ਬਣਨੇ ਚਾਹੀਦੇ ਸਰਕਾਰੀ, ਚੰਗੇ ਸਕੂਲ ਬਣਨੇ ਚਾਹੀਦੇ ਸੈਂਟਰ ਸਰਕਾਰ ਤੋਂ ਫੰਡਡ। ਕਿਸਾਨਾਂ ਵਾਸਤੇ ਐਫ ਪੀ ਓਜ਼ ਹੋਰ ਆਣੇ ਚਾਹੀਦੇ, farmer produce organisation, cooperative movement ਨੂੰ ਵਧਾਉਣੀ ਚਾਹੀਦੀ ਜਿਹਦੇ ਨਾਲ ਕਿਸਾਨ ਆਪਣਾ ਫਸਲ ਉੱਥੇ ਵੇਚ ਸਕੇ। ਆਪਣੇ ਜੋ ਨੌਜਵਾਨ ਹੈ, ਜੋ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦੇ, ਉਹਨਾਂ ਨੂੰ ਰੋਜ਼ਗਾਰੀ ਦੇ ਸਾਧਨ ਮਿਲਣੇ ਚਾਹੀਦੇ। ਔਰ ਇਹ ਸਾਧਨ ਕੋਈ ਇੱਥੇ ਕੋਚ ਫੈਕਟਰੀ ਨਹੀਂ ਲੱਗੀ, ਇੱਥੇ ਛੋਟੇ ਫੈਕਟਰੀਆਂ ਲੱਗਣਗੀ ਜੋ ਕਿਸਾਨੀ ਨਾਲ ਜੁੜੇ ਹੋ, ਕਿਉਂਕਿ ਇਹ ਕਿਸਾਨ, ਇਹ ਇਲਾਕਾ ਕਿਸਾਨਾਂ ਦਾ ਹੈ। ਤੇ ਇਸ ਕਰਕੇ ਆਪਾਂ ਇਸ ਤਰੀਕੇ ਦੀ ਫੈਕਟਰੀਆਂ ਇੱਥੇ ਲਾਵਾਂਗੇ ਜਿਵੇਂ ਪੈਪਸੀ ਲੱਗੀ, ਇਸ ਤਰੀਕੇ ਦੀ ਫੈਕਟਰੀਆਂ ਲਗਾਉਣ ਦੀ ਲੋੜ ਹੈ। ਜਿਵੇਂ ਆਪਣੇ ਬੱਚਿਆਂ ਨੂੰ ਵੀ ਜੋ ਕਿਸਾਨੀ ਨਹੀਂ ਕਰਨਾ ਚਾਹੁੰਦੇ ਪਰ ਵਪਾਰ ਕਰਨਾ ਚਾਹੁੰਦੇ, ਉਹਨਾਂ ਨੂੰ ਮੌਕਾ ਮਿਲੇ। ਸਾਡੇ ਜੋ ਟਰੱਕ ਯੂਨੀਅਨ ਵਾਲੇ ਜਿਨ੍ਹਾਂ ਨੇ ਟਰੱਕਾਂ ਪਾਲੀ ਵੀ ਹੈ, ਉਹਨਾਂ ਨੂੰ ਮੌਕਾ ਮਿਲੇ। ਔਰ ਸਾਡੇ ਜੋ ਕਿਸਾਨ ਹੈ, ਉਹਨਾਂ ਦੀ ਆਮਦਨੀ ਵਧਣੀ ਚਾਹੀਦੀ ਹੈ। ਅੱਜ ਕਿਸਾਨਾਂ ਦਾ ਜੋ ਮੁੱਦਾ ਹੈ, ਉਹ ਆਮਦਨੀ ਵਧਾਉਣ ਦਾ ਮੁੱਦਾ। ਸਭ ਤੋਂ ਵੱਡੀ ਗੱਲ ਪੰਜਾਬ ਦੇ ਵਿੱਚ ਆਮਦਨੀ ਵਧਾਉਣ ਦੀ ਹੈ।
ਜੋ ਸਾਡਾ ਰੇਹੜੀ ਵਾਲਾ ਲਾ ਰਿਹਾ, ਉਹਦੀ ਆਮਦਨੀ ਕਿਵੇਂ ਵਧਾਵਾਂਗੇ, ਉਹਦੀ ਮਦਦ ਆਪਾਂ ਕਿਵੇਂ ਕਰ ਸਕਦੇ? ਜੋ ਭਾਰਤੀ ਜਨਤਾ ਪਾਰਟੀ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਇੱਕ ਵਿਸ਼ਵਕਰਮਾ ਯੋਜਨਾ ਸ਼ੁਰੂ ਕੀਤੀ ਹੈ, ਉਹਦੇ ਕਰਕੇ ਜੋ ਮੋਚੀ ਸੜਕ ਤੇ ਬੈਠਾ ਹੈ, ਜੋ ਰੇਹੜੀ ਲਾ ਰਿਹਾ, ਉਹਨੂੰ ਵੀ ਲੋਨ ਮਿਲੇਗਾ, ਘੱਟ ਕੀਮਤ ਤੇ ਲੋਨ ਮਿਲੇਗਾ। ਤੇ ਇਸ ਕਰਕੇ ਇਹ ਚੀਜ਼ਾਂ ਨੂੰ ਲੋਕਾਂ ਦੇ ਕੋਲ ਪਹੁੰਚਾਉਣ ਦੀ ਲੋੜ ਹੈ। ਇਸ ਕਰਕੇ ਮੇਰੇ ਬਹੁਤ ਸਾਰੇ ਏਜੰਡਾ ਹੈ, ਉਹ ਕਰਾਂਗੇ ਆਪਾਂ ਹੌਲੀ ਹੌਲੀ। ਮੈਂ ਕੋਈ ਵਾਅਦਾ ਨਹੀਂ ਕਰ ਰਿਹਾ ਕਿ ਇੱਥੇ ਕੋਈ ਵੱਡੇ ਕਾਰਖਾਨੇ ਟਾਟਾ, ਬਿਰਲਾ ਤੇ ਕਿਸੇ ਦੇ ਆ ਜਾਣਗੇ, ਪਰ ਮੈਂ ਵਾਅਦਾ ਕਰਦਾ ਕਿ ਛੋਟੇ ਕਾਰਖਾਨੇ ਲੱਗਣਗੇ, ਜਿਹਦੇ ਨਾਲ ਵੱਡੇ ਪੱਧਰ ਤੇ ਜਿਵੇਂ ਚੰਨੋ ਤੇ ਡਿਵੈਲਪਮੈਂਟ ਹੋਈ ਹੈ, ਉਸ ਤਰੀਕੇ ਨਾਲ ਹਰ ਬਲਾਕ ਤੇ ਡਿਵੈਲਪਮੈਂਟ ਹੋਊ। ਠੀਕ ਹੈ।